ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਬਾਦਲਾ ਵਰਕ ਦੇ ਸ਼ੇਅਰ ਕਰਨ ਲੱਗੇ ਹਾਂ। ਸੋ ਇਹ ਬਹੁਤ ਹੀ ਡਿਫਰੈਂਟ ਜਿਹਾ ਸਟਾਈਲ ਹੈ ਜੀ, ਕਿਉਂਕਿ ਬਾਦਲਾ ਵਰਕ ਦੇ ਵਿੱਚ ਅਸੀਂ ਕਈ ਤਰ੍ਹਾਂ ਦੇ ਡਿਜ਼ਾਈਨ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਜਿਵੇਂ ਕਿ ਓਨਲੀ ਬਾਦਲਾ ਵਰਕ ਦੇ ਹੁੰਦੇ ਆ ਜੋ ਕਿ ਗੋਲਡਨ ਜਾਂ ਜਿਹੜਾ ਵੀ ਅਸੀਂ ਕਲਰ ਲਾਉਣੇ ਆ, ਔਰ ਕਈ ਸੂਟਸ ਦੇ ਵਿੱਚ ਅਸੀਂ ਮਸ਼ੀਨ ਐਮਬਰਾਇਡਰੀ, ਥਰੈਡ ਐਮਬਰਾਇਡਰੀ ਹੈ ਜਿਹੜਾ ਵਿੱਚ ਮੈਂਸ਼ਨ ਕਰਦੇ ਹਾਂ। ਸੋ ਉਹਦੇ ਨਾਲ ਹੋਰ ਵੀ ਜਿਹੜਾ ਵਰਕ ਹੈਗਾ ਉਹ ਬਹੁਤ ਹੀ ਪਿਆਰਾ ਲੱਗਦਾ, ਕਿਉਂਕਿ ਕਲਰ ਵੀ ਆ ਜਾਂਦਾ ਉਹਦੇ ਨਾਲ। ਸੋ ਅਲੱਗ-ਅਲੱਗ ਕਲਰ ਕੰਬੀਨੇਸ਼ਨ 'ਤੇ ਬਣਦੇ ਹੈਗੇ ਆ ਜੀ, ਕਿਉਂਕਿ ਜਦੋਂ ਤੁਸੀਂ ਡਿਫਰੈਂਟ ਕਲਰ 'ਤੇ ਉਹਨੂੰ ਟਰਾਈ ਕਰਦੇ ਹੋ ਤਾਂ ਉਹਦੀ ਲੁੱਕ ਹੈ ਜਿਹੜੀ ਕੰਪਲੀਟਲੀ ਚੇਂਜ ਹੋ ਜਾਂਦੀ ਹੈ। ਕਈ ਜਿਹੜੇ ਸੋਬਰ ਪਸੰਦ ਕਰਦੇ ਆ, ਕਈ ਥੋੜ੍ਹੇ ਡਾਰਕ ਪਸੰਦ ਕਰਦੇ ਆ। ਸੋ ਅਸੀਂ ਤੁਹਾਨੂੰ ਵਾਰ-ਵਾਰ ਦਿਖਾਉਣ ਦਾ ਇਹੀ ਹੁੰਦਾ ਹੈ ਕਿ ਤੁਸੀਂ ਗੈਸ ਕਰ ਸਕੋ ਕਿ ਹਾਂਜੀ ਅਸੀਂ ਕਿਸ ਕਲਰ ਦੇ ਵਿੱਚ ਜਾਣਾ ਹੈਗਾ, ਪੇਸਟਲ ਸ਼ੇਡ ਦੇ ਵਿੱਚ ਜਾਂ ਥੋੜ੍ਹੇ ਡਾਰਕ ਸ਼ੇਡ ਦੇ ਵਿੱਚ। ਸੋ ਇਹ ਆਪਾਂ ਤੁਹਾਡੇ ਨਾਲ ਪਰਪਲ ਕਲਰ ਦਾ ਸੂਟ ਸ਼ੇਅਰ ਕਰਦੇ ਹਾਂ, ਜੋ ਕਿ ਅੱਜ ਕੱਲ੍ਹ ਜਿਹੜਾ ਇਹ ਕਲਰ ਹੈਗਾ ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ। ਸੋ ਇਹ ਲਵੈਂਡਰ ਸ਼ੇਡ ਨਹੀਂ ਹੈਗਾ ਜੀ, ਇਹ ਪਰਪਲ ਟੋਨ ਦੇ ਵਿੱਚ ਬਿਲਕੁਲ ਲਾਈਟ ਜਿਹੜਾ ਚਾਰਟ ਹੈ। ਇਹਦੇ ਵਿੱਚ ਅਸੀਂ ਥ੍ਰੈਡ ਵੀ ਯੂਜ਼ ਕੀਤਾ ਹੋਇਆ। ਸੋ ਇਹਦੇ ਨਾਲ ਬਹੁਤ ਹੀ ਪਿਆਰੀ ਜਿਹੀ ਗ੍ਰੇਸ ਆਈ ਹੈਗੀ ਹੈ। ਇਹ ਘੇਰੇ ਦੀ ਐਮਬਰਾਇਡਰੀ ਹੈਗੀ ਹੈ, ਇਹ ਉੱਪਰ ਇਹਦਾ ਗਲਾ ਵੀ ਹੈਵੀ ਹੋ ਜਾਂਦਾ ਹੈ, ਦੇਖੋ। ਸੋ ਬਹੁਤ ਹੀ ਪਿਆਰਾ ਜਿਹੜਾ ਇਹ ਪੀਸ ਬਣਦਾ ਇਸ ਤਰ੍ਹਾਂ। ਇਹ ਜਾਰਜਟ ਦੇ ਉੱਪਰ ਹੈ ਜੀ। ਇਹਦਾ ਇਕੱਲਾ ਫਰੰਟ ਦਾ ਇਸ ਤਰ੍ਹਾਂ ਹੈਵੀ ਸ਼ਰਟ ਦਾ ਕੰਮ ਹੈਗਾ ਔਰ ਬਾਜੂ ਤੇ ਇਸ ਤਰ੍ਹਾਂ ਵਰਕ ਆ ਜਾਂਦਾ। ਇਹਦੇ ਜਿਹੜੇ ਦੁਪੱਟੇ ਤੇ ਲੇਸਿਸ ਹੈ, ਜਿਵੇਂ ਕਿ ਅਸੀਂ ਸ਼ਰਟ ਥ੍ਰੈਡ ਵਰਕ ਦਾ ਜਿਹੜਾ ਥ੍ਰੈਡ ਦਾ ਕਲਰ ਯੂਜ਼ ਕੀਤਾ, ਸੋ ਉਹਦੇ ਵਾਂਗ ਇਸ ਤਰ੍ਹਾਂ ਇਹਦੇ ਪਿੰਕ ਸ਼ੇਡ ਹੈ ਜਿਹੜਾ ਇਹਦੇ ਵਿੱਚ ਮੈਂਸ਼ਨ ਕੀਤਾ। ਇਹ ਚਨੌਨ ਦਾ ਦੁਪੱਟਾ ਜੀ, ਇਸ ਤਰ੍ਹਾਂ ਅਸੀਂ ਡਬਲ ਲੇਸ ਲਾ ਕੇ ਫਿਨਿਸ਼ ਕਰਦੇ ਹਾਂ। ਸੋ ਬਾਟਮ ਦੇ ਵਿੱਚ ਤੁਸੀਂ ਜੋ ਵੀ ਆਪਣੀ ਚੋਇਸ ਦੇ ਅਕੋਰਡਿੰਗ ਹੈ ਜਿਹੜਾ ਜਾ ਸਕਦੇ ਹੋ। ਪਲੀਜ਼ ਮੈਂਸ਼ਨ ਕਰਿਆ ਕਰੋ, ਅਗਰ ਤੁਸੀਂ ਸ਼ਰਾਰਾ ਵੀਅਰ ਕਰਦੇ ਹੋ ਤਾਂ ਉਹਦੇ ਲਈ ਜਿਹੜਾ ਸਟੱਫ ਹੈਗਾ ਅਲੱਗ ਚਾਹੀਦਾ ਹੁੰਦਾ ਜਾਂ ਹੈਵੀ ਬਾਟਮ ਹੁੰਦੀ ਆ, ਤਾਂ ਉਹ ਤੁਸੀਂ ਸਾਨੂੰ ਮੈਂਸ਼ਨ ਕਰ ਦਿਆ ਕਰੋ ਆਰਡਰ ਦੇਣ ਵੇਲੇ ਕਿ ਅਸੀਂ ਇਸ ਤਰ੍ਹਾਂ ਹੈਵੀ ਵੀਅਰ ਕਰਦੇ ਹਾਂ, ਕਿਉਂਕਿ ਜਦੋਂ ਕੋਈ ਇੱਕ ਵਾਰੀ ਸਟੱਫ ਡਾਈ ਹੋ ਜਾਂਦਾ, ਸੋ ਫਿਰ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਕਿ ਤੁਸੀਂ ਸਟੱਫ ਨਾਲ ਦਾ ਡਾਈ ਹੋਣਾ ਮੁਸ਼ਕਿਲ ਹੋ ਜਾਂਦਾ। ਸੋ ਇਹ ਹੈਗਾ ਜੀ ਡਬਲ ਡਾਈ। ਸੋ ਇਸ ਤਰ੍ਹਾਂ ਇਹ ਅਸੀਂ ਵਰਕ ਹੈਗਾ, ਇਹਦੇ ਵਿੱਚ ਅਸੀਂ ਥ੍ਰੈਡ ਵੀ ਯੂਜ਼ ਕੀਤਾ ਹੋਇਆ। ਇਹ ਦੇਖੋ ਉੱਪਰ ਤੱਕ ਸਾਈਡਸ ਤੇ ਜਿਹੜੇ ਪੱਲੇ ਹੈਗੇ ਆ ਕਾਫੀ ਹੈਵੀ ਆ, ਵਿੱਚ ਬੂਟੀ ਆ ਜਾਂਦੀ ਆ, ਸਾਈਡ ਸਿੰਪਲ ਜਿਹੜਾ ਨੀਚੇ ਬਾਰਡਰ ਦਿੱਤਾ ਹੋਇਆ, ਗਲੇ ਤੇ ਵੀ ਉਹੀ ਵਰਕ ਹੈਗਾ। ਸੋ ਇਹਦੇ ਵਿੱਚ ਸਿੰਗਲ ਜਿਹੜਾ ਅਸੀਂ ਵਰਕ ਕੀਤਾ ਹੋਇਆ ਸਿੰਗਲ ਟਾਂਕੇ ਦਾ, ਸੋ ਇਹਦੇ ਨਾਲ ਇਹ ਬਹੁਤ ਹੀ ਪਿਆਰੀ ਜਿਹੀ ਲੁੱਕ ਦਿੰਦਾ ਹੈ। ਸੋ ਇਸ ਤਰ੍ਹਾਂ ਬਾਜੂ ਤੇ ਵਰਕ ਹੈ ਜੀ, ਔਰ ਇਹਦੇ ਨਾਲ ਵੀ ਦੁਪੱਟਾ ਅਸੀਂ ਚਿਨੌਨ ਲਗਾਉਣੇ ਆ, ਦੇਖੋ ਉਸ ਤਰ੍ਹਾਂ ਦਾ ਵਿੱਚ ਲਗਾ ਕੇ ਥ੍ਰੈਡ ਨਾਲ ਉਹਦੇ ਲੇਸ ਦਿੰਨੇ ਹੈਗੇ ਆ। ਸੋ ਨੈਕਸਟ ਪੀਸ ਹੈਗਾ ਜੀ ਓਨਲੀ ਬਾਦਲਾ ਵਰਕ ਦੇ ਵਿੱਚ। ਇਹ ਦੇਖੋ, ਇਹ ਜਿਵੇਂ ਪਿੰਟੈਕਸ ਪਾ ਕੇ ਅਸੀਂ ਵਿੱਚ ਵਰਕ ਕਰਦੇ ਹਾਂ ਇਸ ਤਰ੍ਹਾਂ, ਔਰ ਇਹਦੇ ਵਿੱਚ ਸਿੰਗਲ ਉੱਪਰ ਤੱਕ ਇਸ ਤਰ੍ਹਾਂ ਦੀ ਜਿਹੜੀ ਇਹਦੀ ਐਮਬ੍ਰੋਇਡਰੀ ਹੈਗੀ ਆ। ਔਰ ਪੋਟਲੀ ਬਟਨ ਜਿਸ ਦੇ ਵੀ ਸ਼ਰਟ ਦੇ ਵਿੱਚ ਨੀਡਡ ਹੁੰਦੇ ਆ, ਅਸੀਂ ਉਸੇ ਸ਼ਰਟ ਦੇ ਅਕੋਰਡਿੰਗ ਹੀ ਜਿਹੜਾ ਯੂਜ਼ ਕਰਦੇ ਹਾਂ, ਕਿਉਂਕਿ ਕਈ ਵਾਰ ਤੁਹਾਡੀ ਜਿਹੜੀ ਨੈਕ ਦੇ ਉੱਪਰ ਪੂਰਾ ਹੈਵੀ ਵਰਕ ਹੁੰਦਾ, ਸੋ ਉਹਦੇ ਲਈ ਆਪਾਂ ਫਿਰ ਜਿਹੜਾ ਨੈਕ ਆ ਸਿੰਪਲ ਬਣਾਉਣੇ ਹੈਗੇ ਆ। ਸੋ ਇਹ ਬਹੁਤ ਹੀ ਪਿਆਰਾ ਜਿਹਾ ਸਕਾਈ ਸ਼ੇਡ ਹੈਗਾ ਜੀ, ਡਸਟੀ ਚਾਰਟ ਦੇ ਵਿੱਚ ਆ ਜਾਂਦਾ ਇਹ ਕਲਰ। ਇਹ ਦੇਖੋ, ਬੈਕ ਤੇ ਇਸ ਤਰ੍ਹਾਂ ਵੀ ਪਿੰਟੈਕਸ ਦੇ ਕੇ ਚਾਵਲ ਟਾਂਕੇ ਦੀ ਲਾਈਨ ਦਿੱਤੀ ਹੋਈ ਹੈ। ਔਰ ਇਹ ਦੇਖੋ ਜੀ, ਦੁਪੱਟੇ ਤੇ ਚਿਨੌਨ ਦੁਪੱਟਾ ਹੈਗਾ, ਇਸ ਤਰ੍ਹਾਂ ਲੇਸਿਸ ਦਿੱਤੀਆਂ ਹੋਈਆਂ। ਸੋ ਤੁਸੀਂ ਜੋ ਵੀ ਕੋਈ ਸੂਟ ਹੈ ਜਿਹੜਾ ਲੈਣਾ ਚਾਹੁੰਦੇ ਹੈਗੇ ਹੋ, ਕਿਸੇ ਵੀ ਕਲਰ ਚਾਰਟ ਦੇ ਵਿੱਚ ਜਾਣਾ ਚਾਹੁੰਦੇ ਹੋ, ਕੋਈ ਵੀ ਕੰਬੀਨੇਸ਼ਨ ਕਰਾਉਣਾ ਚਾਹੁੰਦੇ ਹੈਗੇ ਹੋ, ਵਿਦ ਦੁਪੱਟਾ, ਵਿਦਆਊਟ ਦੁਪੱਟਾ, ਜਿਵੇਂ ਵੀ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਜੀ, ਮੇਰਾ WhatsApp number ਹੈਗਾ 7589231377 ਤੇ ਮੈਸੇਜ ਛੱਡ ਦਿਆ ਕਰੋ, ਤੁਹਾਨੂੰ ਜਲਦੀ ਤੋਂ ਜਲਦੀ ਰਿਪਲਾਈ ਦਿੱਤਾ ਜਾਊਗਾ। ਔਰ ਉਸ ਤੋਂ ਬਾਅਦ ਤੁਹਾਨੂੰ ਠੀਕ ਲੱਗਦੀ ਹੈ ਪ੍ਰਾਈਸ ਤਾਂ ਤੁਸੀਂ ਜਿਹੜਾ ਆਰਡਰ ਪਲੇਸ ਕਰ ਸਕਦੇ ਹੋ। ਸੋ ਹੁਣ ਆਪਾਂ ਇੰਸਟਾ ਤੇ ਵੀ ਐਕਟਿਵ ਹੈਗੇ ਆ ਜੀ। ਇੰਸਟਾ ਦੀ ਆਈਡੀ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਹੋਊਗੀ ਤੇ ਕਮੈਂਟ ਦੇ ਵਿੱਚ ਪਿੰਨ ਕੀਤੀ ਹੋਈ ਵੀ ਮਿਲੂਗੀ। ਸੋ ਉੱਥੇ ਜਾ ਕੇ ਵੀ ਤੁਸੀਂ ਜਿਹੜੇ ਸੂਟਸ ਹੈਗੇ ਆ ਚੈੱਕ ਕਰ ਸਕਦੇ ਹੋ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਜਿਹੜੀਆਂ ਨੈਕਸਟ ਵੀਡੀਓ ਨਵੇਂ ਨਵੇਂ ਸੂਟਸ ਦੀ ਸ਼ੇਅਰ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਵਾਚ ਕਰਨ ਲਈ ਔਰ ਇੰਨਾ ਸਾਰਾ ਪਿਆਰ ਦੇਣ ਲਈ। So thank you, thank you so much.